ਦੀ ਅਗੱਪ ਤੇ ਸਰਕਾਰ ਸਹਿਤ ਬੇਨਤੀ ਕਰਾਂਗਾ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੂੰ ਕਿ ਉਹ ਆਪਣੇ ਪੰਜਾਬ ਦੇ ਲੋਕਾਂ ਦੇ ਸਨਮੁਖ ਹੋਣਗੇ ਪਿੰਡ ਭੰਖਰਪੁਰ ਦੀ ਸਾਰੀ ਸਾਧ ਸੰਗਤ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾ ਭੈਣਾ ਛੋਟੇ ਬੱਚੇ ਅਲੱਗ-ਅਲੱਗ ਪਿੰਡਾਂ ਤੋਂ ਆਪਣੇ ਆਪਣੇ ਕੰਮ ਛੋਟੇ-ਮੋਟੇ ਜਿਹੜੇ ਸਰਕਾਰਾਂ ਕੋਲੇ ਕਈ-ਕਈ ਸਾਲਾਂ ਦੇ ਫਸੇ ਹੋਏ ਉਹਨਾਂ ਨੂੰ ਕਰਵਾਉਣ ਲਈ ਇੱਥੇ ਪਹੁੰਚੇ ਹਾਂ ਸਾਰਿਆਂ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਦਿਨ ਬੜਾ ਇਤਿਹਾਸਿਕ ਦਿਨ ਹੈ ਇਤਿਹਾਸਿਕ ਇਸ ਕਰਕੇ ਨਹੀਂ ਕਿ ਕੋਈ ਬਹੁਤੀ ਵੱਡੀ ਮੱਲ ਮਾਰ ਰਹੇ ਆ ਇਤਿਹਾਸਿਕ ਇਸ ਕਰਕੇ ਆ ਕਿ ਪਹਿਲਾਂ ਵਾਲਿਆਂ ਨੇ ਬਿਲਕੁਲ ਹੀ ਕੰਮ ਨਹੀਂ ਕੀਤਾ ਅੱਜ ਘਟਕਟ ਕੋਈ ਸ਼ੁਰੂਆਤ ਹੋ ਰਹੀ ਹੈ ਲੋਕਾਂ ਦੇ ਛੋਟੇ ਛੋਟੇ ਕੰਮ ਹੁੰਦੇ ਨੇ ਮੈਂ ਅਕਸਰ ਵੋਟਾਂ ਤੋਂ ਪਹਿਲਾਂ ਆਪਣੇ ਭਾਸ਼ਣਾਂ ਦੇ ਵਿੱਚੇ ਬੋਲਦਾ ਰਹਾਂ ਇਕਨ ਭਜੀ ਤੁਸੀਂ ਨਾ ਬੈਠ ਜਾਓ ਹੱਸ ਪਿੱਛੇ ਨਜ਼ਰ ਤੂੰ ਸਿੰਘ ਹਾਂ ਫੋਟੋਗ੍ਰਾਫਰ ਥੋੜਾ ਪਿੱਛੇ ਨਜ਼ਰ ਮੈਂ ਅਕਸਰ ਬੋਲਦਾ ਰਿਹਾ ਕਿ ਦਫ਼ਤਰਾਂ ਦੀਆਂ ਖੱਜਲ ਖਵਾਰੀਆਂ ਖਤਮ ਕਰਨੀਆਂ ਨੇ ਸਾਡੇ ਬਜ਼ੁਰਗਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ ਦਫ਼ਤਰਾਂ ਦੇ ਗੇੜੇ ਮਾਰ ਦਿਆਂਦੀਆਂ ਜੁੱਤੀਆਂ ਘਸ ਗਈਆਂ ਛਿੜਕਾਂ ਖਾਂਦਿਆਂ ਦੀਆਂ ਸੁਰਜੀਤ ਪਾਤਰ ਜੀ ਨੇ ਲਿਖਿਆ ਕਹਿੰਦਾ ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ ਸ਼ਹਿਰ ਚ ਆ ਕੇ ਬਣ ਜਾਂਦੇ ਨੇ ਬਸ ਦੀ ਇੱਕ ਸਵਾਰੀ ਕਹਿੰਦੇ ਕਹੋਂਦੇ ਜ਼ਿਮੀਂਦਾਰ ਪਿੰਡ 'ਚ ਜਿਨ੍ਹਾਂ ਨੂੰ ਸਲੂਟ বাজਦੇ ਨੇ ਸਰਦਾਰ ਸਾਹਾ ਕੀ ਹਾਲ ਚਾਲ ਹੈ ਫਲਾਣਾ ਸਿੰਘ ਲੰਘਿਆ ਉਹ ਜਦੋਂ ਕਿਤੇ ਸਰਕਾਰੀ ਦਫ਼ਤਰਾਂ ਚ ਜਾਂਦੇ ਨੇ ਉੱਥੇ ਉਹਨਾਂ ਨੂੰ ਜਦੋਂ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਛਿੜਕਾਂ ਦਾ ਸਾਹਮਣਾ ਕਰਨਾ ਪੈਂਦਾ ਓਏ ਬੁੜਿਆ ਕਿੱਧਰ ਮੂੰਹ ਚੱਕਿਆ ਬੁੱਧਵਾਰ ਨੂੰ ਆਈ ਉਹ ਬੁੱਧਵਾਰ ਹੀ ਨਹੀਂ ਕਦੇ ਆਉਂਦਾ ਯਾਰ ਉਹ ਬੁੱਧਵਾਰ ਉਹ ਵੀਰਵਾਰ ਉਹ ਮੰਗਲਵਾਰ ਆਈ ਹੀ ਨਹੀਂ ਕਦੇ ਬਹੁਤ ਵਾਰੀ ਮੈਂ ਮੇਰੇ ਦਾਦੇ ਨੂੰ ਸ਼ਹਿਰ ਜਾਂਦੇ ਦੇਖਿਆ ਫਿਰ ਵਾਪਸ ਆਉਂਦੇ ਦੇਖਿਆ ਫਿਰ ਸ਼ਹਿਰ ਜਾਂਦੇ ਦੇਖਿਆ ਫਿਰ ਵਾਪਸ ਆਉਂਦੇ ਦੇਖਿਆ ਇੱਕ ਦਿਨ ਮੈਂ ਪੁੱਛ ਲਿਆ ਦਾਦਾ ਜੀ ਬਾਬਾ ਕਹਿੰਦੇ ਸਾਡੇ ਮਾਲ ਵਿੱਚ ਬਾਬਾ ਕਹਿੰਦੇ ਆ ਦਾਦਾ ਜੀ ਮੈਂ ਕਿਹਾ ਬਾਬਾ ਕਿੱਥੇ ਜਾਣਾ ਉਹਨਾਂ ਰੋਜ਼ ਤੇ ਕਿੱਥੋਂ ਆ ਜਾਣਾ ਉਹਨਾਂ ਉਹ ਕਹਿੰਦਾ ਤੈਨੂੰ ਨਹੀਂ ਪਤਾ ਪੁੱਤੇ ਕੰਮਾਂ ਦਾ ਬਸ ਇਹ ਕੰਮ ਬਣ ਜੇ ਮੇਰਾ ਜੀਵਨ ਸੁਖੀ ਹੋ ਜੇ ਮੈਂ ਕਿਹਾ ਵੀ ਪਤਾ ਨਹੀਂ ਕਿਹੜਾ ਕੰਮ ਹੈ ਕੰਮ ਕੀ ਸੀਗਾ ਜੀ ਫਰਜ਼ ਫਰਜ਼ ਕਢਾਉਣੀ ਸੀ ਜੀ ਫਰਜ਼ ਨੇ ਜ਼ਿੰਦਗੀਆਂ ਖਰਾਬ ਕਰ ਰੱਖੀਆਂ ਅੱਜ ਸਭ ਤੋਂ ਬਾਅਦ ਮੈਂ ਫਰਜ਼ ਕੇਂਦਰ ਤੇ ਗਿਆ ਸਭ ਤੋਂ ਵੱਧ ਫਰਦਾਂ ਹੀ ਨਿਕਲ ਰਹੀਆਂ ਨੇ ਅੱਜ ਵੀ 100 ਤੋਂ ਪਾਰ ਕਰੀ ਬੈਠੇ ਨੇ ਬਾਕੀ ਕੋਈ 15 ਐ ਕੋਈ 17 ਐ ਕੋਈ 20 ਐ ਕੋਈ ਬੱਚੀ ਐ ਫਰਦਾਂ 100 ਯਾਰ ਸਾਡੀ ਜ਼ਮੀਨ ਐ ਸਾਨੂੰ ਤਾਂ ਉਹਦੇ ਕਾਗਜ਼ ਦੇ ਦੋ ਕਿਸੇ ਹੋਰ ਦੀ ਫਰਦ ਮੰਗਦੇ ਆ ਅੱਛਾ ਹੋਰ ਵਾਲੇ ਤਾਂ ਪਹਿਲਾਂ ਹੀ ਨਿਕੜ ਲੈਂਦੇ ਨੇ ਨਜਾਇਜ਼ ਕਬਜ਼ਾ ਨੇ ਤਾਂ ਪਤਾ ਨਹੀਂ ਕਿੱਥੋਂ ਮਿਲ ਜਾਂਦੀ ਨੇ ਜਿਹੜੀਆਂ ਫਰਦਾਂ ਹੁਣ ਅਸਲੀ ਮਾਲਕਾਂ ਨੂੰ ਫਰਦਾ ਮਿਲਣਗੇ ਅਸਲੀ ਮਾਲਕਾਂ ਦੇ ਇੰਤਕਾਲ ਹੋਣਗੇ ਅਸਲੀ ਮਾਲਕਾਂ ਦੀਆਂ ਤਕਸੀਮਾਂ ਹੋਣਗੀਆਂ ਖੇਵਟਾਂ ਖਤੌਨੀਆਂ ਚ ਫਸਾ ਰੱਖਿਆ ਯਾਰ ਛੁ ਅੱਜ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਹੋ ਰਿਹਾ ਅੱਜ ਜਗ੍ਹਾ ਜਗ੍ਹਾ ਤੇ ਮੇਰੇ ਕੋਲ ਇੱਕ ਵੀਡੀਓ ਆਈ ਆ ਮੋਗੇ ਕੋਲੇ ਇੱਕ ਮੁੰਡੇ ਦਾ ਵਿਆਹ ਸੀ ਆਨੰਦ ਕਾਰਜ ਤੋਂ 2 ਘੰਟਿਆਂ ਦੇ ਵਿੱਚ ਵਿੱਚ ਡੀਸੀ ਨੇ ਉੱਥੇ ਹੀ ਜਾ ਕੇ ਨਾਲੇ ਸ਼ਗਨ ਦਿੱਤਾ ਤੇ ਨਾਲੇ ਵਿਆਹ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ ਦਿੱਤਾ ਲੈ ਉਹ ਬਣਦਾ ਹੀ ਨਹੀਂ ਵਿਆਹ ਦਾ ਰਿਸਟਰੀ ਸਰਟੀਫਿਕੇਟ ਕਦੇ ਮਾਮਾ ਨਹੀਂ ਆਇਆ ਕਦੇ ਭੂਆ ਰੁੱਸ ਗਈ ਕੀ ਕਰੀਏ ਹੁਣ ਸੋ ਇਸ ਕਰਕੇ ਇਹ ਜਿਹੜੀਆਂ ਖੱਜਲਖਵਾਰੀਆਂ ਨੇ ਬੰਦ ਕਰਨੀ ਦਿੱਲੀ ਦੇ ਵਿਚ ਅਰਵਿੰਦ ਕੇਜਰੀਵਾਲ ਸਾਹਿਬ ਨੇ ਸ਼ੁਰੂ ਕੀਤੀ ਸੀ ਇਹ ਸਕੀਮ ਪਰ ਕਿਉਂਕਿ ਦਿੱਲੀ ਹੈ ਉਹ ਉੱਥੇ ਚੱਲਣ ਨਹੀਂ ਦਿੰਦੇ ਉੱਥੇ ਆਪਣੀਆਂ ਮਰਜ਼ੀਆਂ ਕਰਦੇ ਆ ਪਰ ਪੰਜਾਬ ਹੈ ਪੰਜਾਬ ਆਪਣੀ ਮਰਜ਼ੀ ਕਰਦਾ ਪੰਜਾਬੀ ਆਪਦੀਆਂ ਮਰਜ਼ੀਆਂ ਕਰਦੇ ਆ। ਸੋ ਅੱਜ ਤੁਹਾਡੇ ਲਈ ਇੱਕ ਬਹੁਤ ਵੱਡਾ ਦਿਨ ਹੈ। ਇੱਕ ਵਾਰੀ ਆਪਣੇ ਆਪ ਲਈ ਜ਼ੋਰਦਾਰ ਤਾੜੀਆਂ ਮਾਰ ਲਓ। ਦਫ਼ਤਰਾਂ 'ਚ ਰੁਲਣਾ ਨਹੀਂ ਪਊਗਾ। ਹੁਣ ਖੱਜਲ ਖਵਾਰੀਆਂ ਨਹੀਂ ਹੋਣਗੀਆਂ। ਛੋਟੇ-ਛੋਟੇ ਕੰਮ ਨੇ ਕੰਮ ਜੰਮੀ ਕੋਈ ਖਾਸ ਨਹੀਂ ਹੈਗੇ। ਬੀਸੀ ਸਰਟੀਫਿਕੇਟ ਲੈਣਾ ਹੈ। ਕੁੜੀ ਬੀਸੀ ਐ, ਮੁੰਡਾ ਬੀਸੀ ਐ। ਸਰਟੀਫିକੇਟ ਲੈਣਾ ਹੈ ਪਰਸੋਂ ਨੂੰ ਆਈ ਕੱਲ ਨੂੰ ਹੀ ਉਹਦੀ ਉਹਦੀ ਐਡਮਿਸ਼ਨ ਦੀ ਡੇਟ ਲੰਘ ਜਾਂਦੀ ਉਹਨੇ ਸੱਚ ਉਹ ਜਿਹੜਾ ਆਈ ਆਈ ਹੁੰਦਾ ਨਾ ਅਸਲ 'ਚ ਉਹ ਆਈ ਆਈ ਨਹੀਂ ਹੁੰਦਾ ਉਹ ਲਿਹਾਈ ਲੈਣ ਹੁੰਦਾ ਸੱਚ ਆਈ ਜਿੰਨਾ ਮਰਜੀ ਜਾਓ ਉਹ ਨਹੀਂ ਆ ਦੁਬਾਰੇ ਕਹੀ ਜਾਣਗੇ ਫਿਰ ਐਦਿਆਈ ਫਿਰ ਐਦਿਆਈ ਜਿੱਦੇ ਕੁਝ ਲਿਆਉਂਗੇ ਉਦੋਂ ਹੀ ਕਹਿੰਦੇ ਵੀ ਹੁਣ ਆਈ ਕਹਿੰਦੇ ਬਹੁਤ ਕੋਬੇ ਕੰਮ ਤੇ ਸਵੇਰ ਬੰਦ ਕਰ ਕਦੇ ਮੁੱਖ ਮੰਤਰੀ ਬਣੇ ਫਿਰ ਜੇ ਕੁਝ ਲੋਕਾਂ ਵਾਸਤੇ ਕੀਤਾ ਹੀ ਨਹੀਂ ਜੇ ਪਹਿਲਾਂ ਆਣਿਆ ਵਾਂਗੂ ਹੀ ਅਹੀਂ ਵੇਖੀ ਮੁੜ ਕੇ ਫੇਰ ਕੀ ਫਾਇਦਾ ਹੋਇਆ ਜੀ ਫਿਰ ਤਾਂ ਮੈਂ ਉਹੀ ਕੰਮ ਕਰ ਲੈਣਾ ਜਿਹੜਾ ਕਰੀ ਜਾਂਦਾ ਸੀ ਉਹ ਕਿਹੜਾ ਮਾੜਾ ਕੰਮ ਸੀ ਉਹ ਚ ਵੀ ਉਹ ਤਾਂ ਪੈਸੇ ਮਿਲਦੇ ਸੀ ਉਹ ਚ ਤਾਂ ਤਾੜੀਆਂ ਪੈਂਦੀਆਂ ਸੀ ਹੁਣ ਹਰੇਕ ਹੀ ਉੱਠ ਕੇ ਤੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ ਹੋ ਤੁਰੇ ਖੁਰਦੇ ਨੇ ਕੀ ਉਹਦੇ ਨਾਲ ਬਾਦਲ ਕਾਲਾ ਕੀ ਆ ਸੁਖੀਰ ਵਾਲਾ ਉਹ ਪਤਾ ਨਹੀਂ ਕਿੱਥੋਂ ਚੱਲਿਆ ਹੋਇਆ ਕਹਿੰਦਾ ਪੰਜਾਬ ਬਚਾਉਣਾ ਮੈਂ ਕਿਹਾ ਤੇ ਇੱਥੋਂ ਤਾਂ ਮਸਾਂ ਬਚਾਇਆ ਪਤੰਦਰਾ ਪਹਿਲਾਂ ਉਹ ਥੋੜੇ ਤਾਂ ਤਾਂ ਬਚਾਇਆ ਹੁਣ ਤੁਸੀਂ ਕੀ ਤੋਂ ਬਚਾਉਣ ਲੱਗ ਗਏ ਅਸਲ 'ਚ ਥੋੜੇ ਜਿਹਾ ਗਲਤ ਲਿਖ ਕੇ ਪਰਿਵਾਰ ਬਚਾਉਣਿਆ ਯਾਤਰਾ ਹੈ ਉਹ ਵੀ ਸਾਡਾ ਪਰਿਵਾਰ ਬਚਾਓ ਕੁਦਰਤ ਹੈ ਲੋਕ ਨੇ ਪ੍ਰਮਾਤਮਾ ਲੋਕਾਂ ਚੀਂ ਵਸਦਾ ਮੈਂ ਹਾਰੇ ਆ ਕਰਤੂਤਾਂ ਕਰਕੇ ਹਾਰੇ ਮੈਂ ਕੌਣ ਹੁੰਨਾ ਜੀ ਹਰਾਉਣ ਵਾਲਾ ਮੈਂ ਮੇਰੀ ਕੀ ਉਕਾਤ ਹੈ ਜੀ ਪਬਲਿਕ ਹੈ ਇਹ ਕਹਿੰਦੇ ਅਸੀਂ ਪੈਸੇ ਨਾ ਜਿੱਤ ਲੈਣੇ ਹੁੰਨੇ ਆ ਇਹ ਕਹਿੰਦੇ ਅਸੀਂ ਤਾਕਤ ਨਾ ਜਿੱਤ ਲੈਣੇ ਹੁੰਨੇ ਆ ਇਹ ਕਹਿੰਦੇ ਧੱਕੇ ਨਾ ਜਿੱਤ ਲੈਣੇ ਹੁੰਨੇ ਆ ਲੋਕ ਕਹਿੰਦੇ ਫਿਰ ਆ ਜਾਓ ਫਿਰ ਇਤਕੀ ਸੋਇ پبلک ہے جی پبلک ہے سب جانتی ہے پبلک ہے سب پہچانتی ہے سو نوکریاں مل رہی ہیں لوگ لوگوں چالی ہزار دیتے ہیں وہی خیال ہے آم آدمی کلینک کھل رہے ہیں ایک کروڑ بندہ کل تک کا انکڑا آ گیا میرے کو کروڑ بندہ چھ سو چونٹ آم آدمی کلینک چوائی لے کے ٹھیک ہو کے چلا گیا جی ہو سکتا ایک کروڑ ਇੱਕ ਕਰੋੜ ਨਾ ਹੋਵੇ ਕਈ ਵੀ ਦੂਜੀ ਜਾਂ ਤੀਜੀ ਵਾਰ ਵੀ ਆਏ ਹੋਣਗੇ ਪਰ ਜੇ 60 70 ਲੱਖ ਵੀ ਮੰਨ ਲਈਏ ਕਿੰਨੇ ਲੋਕਾਂ ਦਾ ਭਲਾ ਹੋ ਗਿਆ ਜੀ ਜਿਹੜੇ ਵੱਡੇ ਹਸਪਤਾਲ ਜਾਣੋਂ ਹਟ ਗਏ ਇਹਦੇ ਨਾਲ ਵੱਡੇ ਹਸਪਤਾਲਾਂ ਤੇ ਪ੍ਰੈਸ਼ਰ ਘਟ ਗਿਆ ਉੱਥੇ ਡਾਕਟਰ ਜਿਹੜੇ ਨੇ ਉਹ ਜ਼ਿਆਦਾ ਟਾਈਮ ਦੇਖਣ ਲੱਗ ਗਏ ਕਿਸੇ ਮਰੀਜ਼ ਨੂੰ ਕਿੰਨਾ ਫਾਇਦਾ ਹੁੰਦਾ ਜੀ ਗਾਹਾਂ ਦੀ ਗਾਹਾਂ ਗਾਹਾਂ ਦੀਆਂ ਇਹ ਵਿਜ਼ਨ ਕਦੇ ਬਣਾਇਆ ਕਿਤੇ ਇਹਨਾਂ ਨੇ ਕਦੇ ਕੈਪਟਨ ਨੇ ਜਾਂ ਇਹਨਾਂ ਨੇ ਬਾਦਲ ਹੋਰਾਂ ਨੇ ਸੁਖਵੀਰ ਬਾਦਲ ਹੋਰ ਨੇ ਜਦੋਂ ਦੇਖੋ ਆ ਸਮੋਸਿਆਂ ਦੀ ਰੇੜੀ ਚੱਲਦੀ ਐ ਦੱਬ ਲੋ ਆ ਉਹ ਪਲਾਟ ਜਾ ਪਿਆ ਦੱਬ ਲੋ ਆ ਇੱਥੇ ਇਹਨਾਂ ਨੇ ਕਲੋਨੀ ਕੱਟਤੀ ਦੱਬ ਲੋ ਨਾਲ ਲੈ ਜਾਓਗੇ ਜਾਂ ਫਿਰ ਇਹ ਦਿਖਾਓ ਮੈਨੂੰ ਸਰਟੀਫਿਕੇਟ ਦਿਖਾਓ ਵੀ ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਪੈਸੇ ਉੱਪਰ ਆ ਸਕਦੇ ਨੇ ਨਾਲ ਇੱਕ ਹੋਰ ਅੱਜ ਖੁਸ਼ਖਬਰੀ ਦੀ ਗੱਲ ਆ ਅੱਜ ਜੀ ਸਵੇਰੇ ਮੈਂ ਦਿੱਲੀ ਤੋਂ ਚੱਲਣ ਤੋਂ ਪਹਿਲਾਂ ਮੈਂ ਸੋਚ ਰਿਆ ਸੀ ਮੇਰੇ ਕੋਲੇ ਅਫਸਰ ਮੈ ਬੁਲਾਏ ਹੋਏ ਸੀਗੇ ਨਾਲ ਹੀ ਰਹਿੰਦੇ ਅਫਸਰ ਕਿਉਂਕਿ ਮੁੱਖ ਮੰਤਰੀ ਜਦੋਂ ਚੱਲਦਾ ਅਫਸਰ ਨਾਲ ਚੱਲਦੇ ਨੇ ਕੋਈ ਵੀ ਡਿਸੀਜਨ ਮੌਕੇ ਤੇ ਲੈਣਾ ਪੈ ਸਕਦਾ ਤੇ ਜਿੰਨੀਆਂ ਵੀ ਰੀਸਟੀਆਂ ਹੋਣਗੀਆਂ ਜਿਸ ਕਿਸਮ ਦੀ ਵੀ ਰੀਸਟੀਆਂ ਹੋਣਗੀਆਂ ਸਾਰਿਆਂ ਤੋਂ ਐਨਓਸੀ ਖਤਮ ਪਰ ਅੱਗੇ ਤੋਂ ਕੋਈ ਇਲੀਗਲ ਕਲੋਨੀ ਨਹੀਂ ਅਸੀਂ ਬਣਣ ਦੇਣੀ ਹੁਣ ਕੀ ਕਰਦੇ ਆ ਕਲੋਨੀਆਂ ਬਣਾਉਣ ਵਾਲੇ ਕਲੋਨੀ ਬਣਾ ਕੇ ਤੁਹਾਨੂੰ ਵੇਚ ਕੇ ਆਪ ਭਾਜ ਜਾਂਦੇ ਨੇ ਤੁਹਾਨੂੰ ਲੀਡਰਾਂ ਦੇ ਬਸ ਪਾ ਜਾਂਦੇ ਨੇ ਵੀ ਦਿਓ ਤਰਨਾ ਇੱਥੇ ਸੀਵਰੇਜ ਪਾਓ ਜੀ ਕਲੋਨੀ ਇਲੈਗਲ ਹੈ ਦਿਓ ਤਰਨਾ ਇੱਥੇ ਬਿਜਲੀ ਪਾਓ ਦਿਓ ਜੀ ਦਿਓ ਤਰਨਾ ਮੀਟਰ ਨਹੀਂ ਲੱਗ ਰਹੇ ਠੀਕ ਹੈ ਤੂੰ ਪਹਿਲਾਂ ਜੋ ਕਰਕੇ ਕਰਗੇ ਅੱਜ ਤੋਂ ਬਾਅਦ ਇਲੈਗਲ ਕਲੋਨੀ ਨਹੀਂ ਸੀ ਕੱਟਣ ਦੇਣੀ ਪਰ ਜਿਹੜੇ ਪਹਿਲਾਂ ਕਲੋਨੀਆਂ ਚ ਪਲਾਟ ਲੈ ਕੇ ਗਰੀਬ ਲੈ ਕੇ ਕੋਈ ਪੈਸਾ ਥੋੜਾ ਤਾਂ ਪੈਸਾ ਲੱਗ ਗਿਆ ਨਾ ਤਾਂ ਅਸੀਂ ਉਸ ਪੈਸੇ ਦਾ ਮੁੱਲ ਪਾਉਣ ਲੱਗਿਆ ਕੋਈ ਗੱਲ ਨਹੀਂ 2 4 5 10 50 100 ਕਲੋਨੀ ਵਾਲਿਆਂ ਨੂੰ ਵੀ ਫਾਇਦਾ ਹੋ ਜੂ ਮੇਰੀ ਇਲੀਗਲ ਕਲੋਨੀ ਵਿਗ ਗਈ ਚਲੋ ਕੋਈ ਨਹੀਂ ਖੁਸ਼ ਹੋ ਲੈ 5 ਦਿਨ 10 ਦਿਨ ਮਹੀਨਾ 2 ਮਹੀਨੇ ਅਗਲੀ ਅਗਲੀ ਵੀ ਕੱਟੂਗਾ ਫਿਰ ਆਉਣਾ ਤਾਂ ਆਉਣਾ ਤਾਂ ਫਿਰ ਪੁਲਾਂ ਦੇ ਹੇਠੇ ਆ ਪਾਣੀ ਨੇ ਨਾ ਅਗਲੀ ਵਾਰੀ ਫਿਰ ਅਸੀਂ ਕਹਾਂਗੇ ਕਿ ਪਹਿਲਾਂ ਹੀ ਇਲੀਗਲ ਕੱਟੀ ਹੋਈ ਐ ਪਹਿਲਾਂ ਹੀ ਦਾ ਹਿਸਾਬ ਕਰ ਪਹਿਲਾਂ ਪਰ ਤੁਹਾਨੂੰ ਅਸੀਂ ਰਿਸ਼ਤੀਆਂ ਵਾਸਤੇ ਰੋਕ ਦੇਣੀ ਐਨਓਸੀ ਦੀ ਕਾਫੀ ਵੱਡੀ ਸਮੱਸਿਆ ਸੀ ਇਸ ਪਿੰਡ ਦੇ ਦੋ ਤਿੰਨ ਕੰਮ ਮੇਰੇ ਨੂੰ ਦਿਖਾਏ ਹੋਏ ਨੇ ਤਿੰਨ ਸੀਗੇ ਪਿੰਡ ਡੇਰ ਤੋਂ ਚਵਾਣਾ ਦੇ ਵਿਚਕਾਰ ਘੱਗਰ ਦਰਿਆ ਦਾ ਜਿਹੜਾ ਖੱਬੇ ਪਾਸੇ ਬੰਨ ਹੈ ਉਹ ਉੱਤੋਂ ਵਗਣ ਲੱਗ ਗਿਆ ਸੀ ਇਸ ਵਾਰ ਹੜ੍ਹ ਬਹੁਤ ਜ਼ਿਆਦਾ ਆਈ ਸੀ ਤੇ ਇਹਦੇ ਕਰਕੇ ਖੱਬਾ ਬੰਨ ਜਿਹੜਾ ਪਿੰਡ ਆਲਮਗੀਰ ਦੇ ਕੋਲੇ ਦੋ ਥਾਵਾਂ ਤੋਂ ਪਾੜ ਪੈ ਗਿਆ ਸੀ ਤੇ ਜਿਹਦੇ ਕਰਕੇ ਕਈ ਫਸਲਾਂ ਦਾ ਨੁਕਸਾਨ ਹੋਇਆ ਸੋ ਪਾੜ ਨੂੰ ਵੀ ਪੂਰੇ ਗਿਆ ਪਿੰਟਵਾਣਾ ਸਰਸੀਣੀ ਤੇ ਸੰਦਾਪੁਰ ਦੀ ਜ਼ਮੀਨ ਚ ਕੱਗਰ ਨੇ ਵੀ ਕਾਫੀ ਨੁਕਸਾਨ ਦੇ 12-12 ਫੁੱਟ ਦੇ ਖੱਡੇ ਪੈ ਗਏ ਸੋ ਟਿਵਾਣਾ ਤੋਂ ਥੱਲੇ ਦੇ ਪਿੰਡਾਂ ਵਾਸਤੇ ਤਕਰੀਬਨ 2400 ਫੁੱਟ ਲੰਬੀ ਪੱਥਰ ਦੀ ਜਿਹੜੀ ਰੈਵੈਟਮੈਂਟ ਸੀ ਉਹਦੇ ਕੰਮ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ 6.5 ਕਰੋੜ ਰੁਪਇਆ ਲੱਗੂਗਾ ਆਉਣ ਵਾਲੇ ਦਿਨਾਂ ਦੇ ਵਿੱਚ ਕੱਗਰ ਦਾ ਇੱਕ ਤੁਪਕਾ ਵੀ ਥੋੜਾ ਨੁਕਸਾਨ ਨਹੀਂ ਕਰ ਸਕੂਗਾ 80 ਪੈਸੇ ਮੁਆਵਜੇ ਤੋਂ ਪਹਿਲਾਂ ਦਿੰਨੇ ਆ ਇਹ ਤੋਂ ਪਹਿਲਾਂ ਕਿ ਅਸੀਂ ਮੁਆਵਜ਼ਾ ਦਈਏ ਤੁਹਾਨੂੰ ਘੱਗਰ ਦੇ ਟੁੱਟਣ ਦਾ ਅਸੀਂ ਘੱਗਰੀ ਠੀਕ ਕਰ ਲਈਏ ਪਹਿਲਾਂ ਉਹਨੂੰ ਹੀ ਵਿੱਚੋਂ ਸਫਾਈ ਕਰਦੀਏ ਲੋੜ ਹੀ ਨਾ ਪਵੇ ਮੁਆਵਜ਼ੇ ਦੀ ਇਹ ਜਾਂਦਾ ਘੱਗਰ ਉਹ ਮੂਨਕ ਤੱਕ ਜਾਂਦਾ ਉੱਥੇ ਅੱਗੇ ਜਾਖਲ ਤੱਕ ਸਾਡੇ ਲੈਹਰੇ ਗਾਗੇ ਦੇ ਪਿੰਡਾਂ ਜਾਂਦਾ ਸਰਦੂਲਗੜ ਤੱਕ ਮਾਰੋ ਮਾਰ ਕਰਦਾ ਜਾਂਦਾ ਪੰਗਾ ਕੀ ਹੈ ਕੱਗਰ ਨੂੰ ਸਾਫ਼ ਕਰਨ ਵਾਸਤੇ ਸਿਰਫ ਅਪ੍ਰੈਲ ਤੇ ਮਈ ਆ ਬਸ ਜੂਨ ਝੋਨਾ ਲੱਗ ਜਾਂਦਾ ਅਪ੍ਰੈਲ ਤੱਕ ਕਣਕ ਖੜੀ ਹੁੰਦੀ ਹੈ 15 ਅਪ੍ਰੈਲ ਤੋਂ 15 ਜੂਨ ਤੱਕ 2 ਮਹੀਨੇ ਨੇ ਬਸ ਉਦੋਂ ਮਹਿਕਮੇ ਨੂੰ ਨਹਿਰੀ ਮਹਿਕਮੇ ਨੂੰ ਇਹ ਨਹੀਂ ਪਤਾ ਹੁੰਦਾ ਸਾਨੂੰ ਪੈਸੇ ਮਿਲਣਗੇ ਜਾਂ ਨਾ ਆ ਬਜਟ ਦੇ ਵਿੱਚੋਂ ਸੋ ਅਸੀਂ ਉਹਨਾਂ ਨੂੰ ਪਹਿਲਾਂ ਹੀ ਦੱਸਤਾ ਕਿ ਤੁਹਾਨੂੰ ਇੰਨੇ ਪੈਸੇ ਮਿਲਣਗੇ ਤੁਸੀਂ ਜੀਸੀ ਦੀਆਂ ਚਲਾ ਲਿਓ ਪਹਿਲਾਂ ਹੀ ਸਾਫ਼ ਕਰ ਦਿਓ ਇਹ ਤੋਂ ਪਹਿਲਾਂ ਕਿ ਉਹ ਨੁਕਸਾਨ ਕਰੇ ਆਹ ਇਹਨੂੰ ਕਹਿੰਦੇ ਆ ਵਿਜ਼ਨ ਇਨੂੰ ਕਹਿੰਦੇ ਆ ਲੰਮੀਆ ਪਲੈਨਿੰਗ ਆ ਬਾਕੀ ਇੱਕ ਅੰਡਰ ਬ੍ਰਿਜ ਦਾ ਪੰਗਾ ਇੱਥੇ ਪਾਣੀ ਖੜਦਾ ਕਿੰਨਾ ਡੀਸੀ ਸਾਹਿਬਾ ਕਿਤੇ ਨਹੀਂ ਹੈ ਪੌਣੇ 2 ਕਰੋੜ ਪੌਣੇ 2 ਕਰੋੜ ਰੁਪਇਆ ਆ ਗਿਆ ਸਰ ਐਡਮਿਨਿਸਟ੍ਰੇਟਿਵ ਅਪਰੂਵਲ ਆ ਗਿਆ ਉਹ ਆ ਗਈ ਪੌਣੇ 2 ਕਰੋੜ ਦੀ ਅਪਰੂਵਲ ਆ ਗਈ ਉਹਨੂੰ ਠੀਕ ਕਰਾਂਗੇ ਜਿਹੜਾ ਪਾਣੀ ਖੜਦਾ ਅੰਡਰ ਬ੍ਰਿਜ ਦੇ ਵਿੱਚ ਇਸ ਪਿੰਡ ਦੇ ਵਿੱਚ ਟਿਊਬਵੈਲ ਹੈ ਨਹੀਂ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਹੈ ਉਹਦੇ ਵਾਸਤੇ ਪੈਸੇ ਆ ਗਏ ਮੈਡਮ ਪੈਸੇ ਆ ਗਏ ਕਦੋਂ ਲੱਗੇਗਾ ਕਦੋਂ ਤੱਕ ਐਸੀ ਆਪਕੇ ਟੈਂਡਰ ਟਿਊਬਵੈਲ ਕਿਤੇ ਚੱਲੂਗਾ ਸਰ 1 ਮਹੀਨੇ ਕਿਸੇ ਬੱਚੇ ਨੂੰ ਨਾ ਪਾਣੀ ਪੀ ਕੇ ਉਹਦਾ ਕਟਨ ਕਰਾ ਲਿਓ ਐਸੇ ਮਹੀਨੇ ਆਪਾਂ ਟਿਊਬਵੈਲ ਲਾ ਦੇਣਾ ਤੁਹਾਡਾ ਇਹ ਤਾਂ ਮਤਲਬ ਆ ਮੈਨੂੰ ਸਮਝ ਨਹੀਂ ਆਉਂਦੀ 75 ਸਾਲ ਹੋ ਗਏ ਯਾਦ ਹੋਇਆ ਉਹਨੂੰ ਅਜ ਟੂਬਵੈਲ ਹੀ ਨਹੀਂ ਲੱਗੇ ਸੂਬਰੇ ਜੀ ਨੇ ਠੀਕ ਹੋਇਆ ਛੱਪੜਾਂ ਦਾ ਪ੍ਰੋਬਲਮ ਹੈ ਯਾਰ ਕਿੱਧਰ ਲਈ ਫਿਰੇ ਸਾਨੂੰ ਸਾਡੇ ਲੀਡਰ ਪੜਾਈ ਦੀਆਂ ਗੱਲਾਂ ਬਾਤ ਕਰਾਉਂ ਉਹ ਮੰਗਲ ਕਰਾਇ ਤੇ ਪਲਾਟ ਕੱਟੀ ਜਾਂਦੇ ਅਮਰੀਕਾ ਵਾਲੇ ਅਸੀਂ ਸ਼ਮਸ਼ਾਨ ਕੱਢ ਦਿਆਂ ਕਹਿੰਦਾ ਉੱਚੇ ਚੱਕੀ ਜਾਂਦੇ ਹਜੇ ਤੱਕ ਹੀ ਇੱਥੇ ਹੀ ਰੱਖਿਆ ਸਾਨੂੰ ਬੱਸ ਇੰਨਾ ਕੀ ਹੁੰਦਾ ਬੱਸ ਜਾਓ ਸਾਵਾਸ਼ ਵੋਟਾਂ ਪਾਦਿਆ ਕਰੋ ਬੱਸ ਅੱਦਾ ਯਾਰ ਸੋ ਮੈਂ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣਾ ਚਾਹੁੰਦਾ ਮੈਂ ਤੁਹਾਨੂੰ ਟਿਊਬੇਲਾਂ ਛੱਪੜਾਂ ਸੀਵਰੇਜਾਂ ਟੋਬਿਆਂ 'ਚ ਨਹੀਂ ਰੱਖਣਾ ਚਾਹੁੰਦਾ ਮੈਂ ਤੁਹਾਨੂੰ ਮੈਂ ਮੇਰੇ ਨੌਜਵਾਨਾਂ ਦੇ ਹੱਥ ਦੇ ਵਿੱਚ ਬਹੁਤ ਵੱਡੀਆਂ-ਵੱਡੀਆਂ ਡਿਗਰੀਆਂ ਤੇ ਉਹਨਾਂ ਡਿਗਰੀਆਂ ਦੇ ਮੁਤਾਬਕ ਉਹਨਾਂ ਕੋਲੇ ਕੁਰਸੀਆਂ ਦੇਖਣਾ ਚਾਹਨਾ ਉਹਨਾਂ ਕੋਲੇ ਵੱਡੀਆਂ-ਵੱਡੀਆਂ ਗੱਡੀਆਂ ਦੇਖਣਾ ਚਾਹਨਾ ਕਿ ਉਹ ਆਪਦੇ ਦਫ਼ਤਰ ਜਾਂਦੇ ਹੋਣ ਤਾਂ ਦਰਵਾਜ਼ੇ ਖੁੱਲਦੇ ਹੋਣ ਭੱਜੀ ਜਾਂਦੇ ਆ ਬਾਹਰਲੇ ਮੁਲਕਾਂ ਨੂੰ ਭੱਜੀ ਜਾਂਦੇ ਕਿਉਂ ਭੱਜੀ ਜਾਂਦੇ ਗੁਰੂ ਨਾਨਕ ਦੇਵ ਜੀ ਦੀ ਧਰਤੀ ਛੱਡ ਕੇ ਭੱਜੀ ਜਾਂਦੇ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਛੱਡ ਕੇ ਭੱਜੀ ਜਾਂਦੇ ਸ਼ਹੀਦ ਭਗਤ ਸਿੰਘ ਜੀ ਦੀ ਧਰਤੀ ਛੱਡ ਕੇ ਭੱਜੀ ਜਾਂਦੇ ਆ ਕਿੱਥੇ ਜਾਈ ਜਾਂਦੇ ਆ ਜਿੱਧਰ ਨੂੰ ਮੂੰਹ ਹੋ ਜਾ ਉਧਰ ਨੂੰ ਜਾਈ ਜਾਂਦੇ ਆ ਕਾਰਨ ਕਾਰਨ ਲੀਡਰ ਕਦੇ ਕਿਸੇ ਨੇ ਕੋਈ ਉਮੀਦ ਦਿੱਤੀ ਹੋਈ ਨਹੀਂ ਵੀ ਆਏ ਕਰ ਲਾਂਗੇ ਠੀਕ ਕਰ ਲਾਂਗੇ ਥੋੜਾ ਜਿਹਾ ਠਹਿਰ ਜੋ ਜਿਹੜਾ ਆਉਂਦਾ ਸੀ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਮੈਂ ਕਿਹ ਜਿਹੜਾ ਹੈ ਹੀ ਖਾਲੀ ਹੈ ਉਹਨੂੰ ਖਜ਼ਾਨਾ ਕੋ ਕਹਿੰਦੇ ਹੋ ਪੀਪਾ ਕਹੋ ਜਦੋਂ ਖਾਲੀ ਹੈ ਖਜ਼ਾਨਾ ਕੋ ਕਹਿੰਦੇ ਹੋ ਫਿਰ 22 ਮਹੀਨੇ ਹੋ ਗਏ ਕਦੇ ਮੇਰੇ ਮੂੰਹ ਸੁਣਿਆ ਖਜ਼ਾਨਾ ਖਾਲੀ ਕੋਈ ਖਜ਼ਾਨਾ ਖਾਲੀ ਨਹੀਂ ਭਾਈ ਜੀ ਨੀਅਤ ਖਾਲੀ ਐ ਸਚਿਨਾਂ ਦੀ ਨੀਅਤ ਸਾਫ਼ ਹੋਵੇ ਖਜ਼ਾਨੇ ਆਪੇ ਭਰ ਜਾਂਦੇ ਆ ਪੰਜਾਬ ਦੀ ਧਰਤੀ ਇੰਨੀ ਬਰਕਤ ਵਾਲੀ ਧਰਤੀ ਹੈ ਅਸੀਂ ਲੀਕੇਜ ਰੋਕਤੀ ਪੈਸਾ ਖਜ਼ਾਨੇ ਚ ਖਜ਼ਾਨੇ ਜੋ ਪੈਸਾ ਲੋਕਾਂ ਵੱਲ ਲੋਕਾਂ ਨੂੰ ਮਿਲਦੇ ਆ ਥੋੜੇ ਪਿੰਡ ਆਇਆ ਪਹਿਲਾਂ ਕਦੇ ਆਇਆ ਮੁੱਖ ਮੰਤਰੀ ਕੋਈ ਆਇਆ ਮਿਲਿਆ ਹੋਵੇ ਤਿਆਂ ਨੂੰ ਪਹਿਣਾ ਨੂੰ ਮੁੰਡਿਆਂ ਨੂੰ ਬਜ਼ੁਰਗਾਂ ਨੂੰ ਜਿਹਨੇ ਵੀ ਰੋਕਿਆ ਬਾਈ ਇੱਕ ਮਿੰਟ ਗੱਲ ਸੁਣੀ ਐ ਐ ਕਦੇ ਬੁਲਾਇਆ ਮੁੱਖ ਮੰਤਰੀ ਨੂੰ ਐ ਬੁਲਾਇਆ ਬਾਈ ਇੱਕ ਮਿੰਟ ਆ ਜੇ ਬੁਲਾ ਲੋਂਗੇ ਇੱਕ ਵਾਰੀ ਤੁਸੀਂ ਤਾਂ ਬੁਲਾ ਲੋਂਗੇ ਬਾਜ ਥੋੜੇ ਘਰ ਦੇ ਪਾਲ ਦੇ ਫਿਰਨਗੇ ਵੀ ਕਿਹੜੇ ਥਾਣੇ ਚਾਹੀਏ ਵਿੱਤਾਏ ਬੁਲਾਇਆ ਕਿ ਮੈਂ ਮੁੱਖ ਮੰਤਰੀ ਨੂੰ ਹੱਦ ਹੱਦ ਸੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਵੀ ਠੀਕ ਰੱਖਣਾ ਕਾਨੂੰਨ ਵੀ ਸਹੀ ਰਹੂਗਾ ਤੁਸੀਂ ਆਪਣਾ ਜੀਵਨ ਪੱਧਰ ਉੱਚਾ ਚੱਕੋ ਆਪਣੇ ਬੱਚਿਆਂ ਨੂੰ ਪੜ੍ਹਾਓ ਜਿੰਨਾ ਪੜ੍ਹਾਇ ਜਾਓਗੇ ਸਮਝ ਲਓ ਨੌਕਰੀਆਂ ਉਨੀਆਂ ਵੱਡੀਆਂ ਹੋਈ ਜਾਣਗੀਆਂ ਇਹ ਹੋ ਨਹੀਂ ਸਕਦਾ ਕਿ 700 ਚੋਂ 680 ਨੰਬਰ ਲੈ ਕੇ ਤੁਹਾਡਾ ਬੱਚਾ ਇਸ ਕਰਕੇ ਨੌਕਰੀ ਤੋਂ ਵਾਂਝਾ ਰਹਿ ਗਿਆ ਕਿਉਂਕਿ 650 ਵਾਲੇ ਦਾ ਜਾਂ 500 ਨੰਬਰਾਂ ਵਾਲੇ ਦਾ ਐਮਐਲਏ ਜਾਨੂ ਸੀ ਜਾਂ ਮੰਤਰੀ ਜਾਨੂ ਸੀ ਜਾਂ ਉਹਦੇ ਕੋਲੇ ਪੈਸੇ ਸੀ ਉਹਨੇ ਰਿਸ਼ਵਤ ਦੇ ਕੇ ਨੌਕਰੀ ਲੈ ਲਈ 680 ਵਾਲੇ ਦਾ ਮਤਲਬ 680 ਵਾਲਾ ਤੁਹਾਡੇ ਘਰੇ ਚਿੱਠੀ ਆਊਗੀ ਤੁਹਾਡੇ ਘਰੇ ਅਫਸਰ ਆਊਗਾ ਕਿ ਭਾਈ ਨੌਕਰੀ ਤੇਰਾ ਇੰਤਜ਼ਾਰ ਕਰੀ ਜਾਂਦੀ ਹੈ ਆ ਜਾ ਭਾਈ ਉੱਠ ਕੇ ਇੰਟਰਵਿਊ ਦੇ ਇਹ ਮਹਾਲ ਬਣਾਉਣਾ ਪੰਜਾਬ 'ਚ ਔਰ ਬਣ ਰਿਹਾ ਹੈ ਬਣਾਈ ਜਾਂਦੇ ਆ ਕਰੀ ਜਾਂਦੇ ਥੋੜਾ ਟਾਈਮ ਲੱਗ ਜਾਂਦਾ ਕਈ ਵਾਰੀ ਕਈ ਵਾਰੀ ਟਾਈਮ ਲੱਗ ਜਾਂਦਾ ਪਰ ਸਾਡੇ ਵੱਲੋਂ ਕੋਈ ਕਮੀ ਨਹੀਂ ਕਾਗਜ਼ਾਂ ਕੂਜ਼ਾਂ ਚ ਬਹੁਤ ਪੁਰਾਣੀਆਂ ਫੈਲਾ ਪਈਆਂ ਨੇ ਉਹ ਠੀਕ ਠੋਕ ਕਰਨੀਆਂ ਨੇ ਜਿਵੇਂ ਹੁਣ ਮੇਰੇ ਕੋਲੇ ਕੁੜੀਆਂ ਮਿਲੀਆਂ ਮੈਨੂੰ ਇੱਥੇ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀ ਵਾਸਤੇ ਟੈਸਟ ਦਿੱਤਾ ਪਾਸ ਕਰ ਗਈਆਂ ਜਦੋਂ ਉਹ ਜਿਹੜੀ ਜਿਹੜੀ ਪ੍ਰੈਕਟਿਸ ਹੁੰਦੀ ਹੈ ਜਿਹਨੂੰ ਕੀ ਕਹਿੰਦੇ ਆਪਾਂ ਜਿਹੜਾ ਫਿਜ਼ੀਕਲ ਟੈਸਟ ਹੁੰਦਾ ਹੈ ਤਾਂ ਪਤਾ ਨਹੀਂ ਕਿਹੜਾ ਕੌਣ ਬੈਠਾ ਸੀ ਉੱਥੇ ਬਾਬੂ ਸਿੱਧਾ ਹੀ ਕਰਤਾ ਵੀ 60 ਕਿਲੋ ਭਾਰ ਚੱਕ ਕੇ ਦਿਖਾਊਗਾ ਉਹ ਫਾਇਰ ਬਰਗੇਡ ਵਾਲਾ ਜਿਹੜਾ ਵੀ ਜੇ ਕੋਈ ਅੱਗ ਲੱਗੀ 60 ਕਿਲੋ ਦਾ ਕੋਈ ਬੰਦਾ ਉੱਥੇ ਫਸਿਆ ਹੋਇਆ ਤਾਂ ਉਹਨੂੰ ਚੱਕ ਕੇ ਉਹ ਥੱਲੇ ਲਿਆ ਸਕਦਾ ਉਹ 60 ਕਿਲੋ ਭਾਰ ਚੱਕ ਕੇ ਪੌੜੀਆਂ ਉੱਤਰ ਕੇ ਦਿਖਾਊਗਾ ਰੂਲ 'ਚ ਪਾਤਾ ਮੁੰਡਿਆਂ ਨੇ ਚੱਕ ਲਿਆ ਤੇ ਕੁੜੀਆਂ ਆ ਮੈਨੂੰ ਮਿਲੀਆਂ ਹੋਣੀਆਂ ਇੱਥੇ ਕਿੱਥੇ ਹੋਣਗੀਆਂ ਹਾਂ ਹੋ ਖੜੀ ਆ ਨੇ ਹਾਂ ਤੇ ਉਹ ਕਹਿੰਦੀ ਆ ਜੀ ਅਸੀਂ ਫਿਰ ਅਸੀਂ ਕਿਵੇਂ 60 ਕਿਲੋ ਚੱਕ ਸਕਦੀਆਂ ਬਿਲਕੁਲ ਸਹੀ ਗੱਲ ਹੈ ਰੂਲ ਬਣਾਤਾ ਕਹਿੰਦੇ ਜੀ 60 ਕਿਲੋ ਹੀ ਚੱਕਣਾ ਅੱਛਾ ਮੈਨੂੰ ਇਹ ਨਹੀਂ ਸਮਝ ਆਉਂਦੀ ਜਦੋਂ ਰੂਲ ਬਣਾਇਆ ਸੀ ਵੀ ਜਿਹੜਾ ਅੰਦਰ ਫਸਿਆ ਉਹ 60 ਕਿਲੋ ਦੀ ਹੋਊਗਾ ਬਸ ਕੋਈ 40 ਦਾ ਵੀ ਹੋ ਸਕਦਾ ਕੋਈ ਬੱਚਾ ਵੀ ਹੋ ਸਕਦਾ ਉੱਥੇ ਨਾ 60 ਕਿਲੋ ਰੂਲ ਬਣਾਤੇ ਆ ਉਦੋਂ ਤਹਾਂ ਰੂਲਾਂ ਨੂੰ ਦੇਖਣ ਵਾਲੇ ਅਹੇ ਜੇ ਆਪਣੇ ਆਗੇ ਉਹ ਸਨਾਵਰ ਚ ਪੜ ਕੇ ਆ ਕੋਈ ਦੂਨ ਚੋਂ ਪੜ ਕੇ ਪੰਜਾਬੀ ਆਉਂਦੀ ਨਹੀਂ ਆਪਣੇ ਬਾਪੂ ਨੇ ਕਹੀ ਜਾਂਦੇ ਰਹੇ ਮੇਰੇ ਪਿਤਾ ਸਮਾਨ ਹੈ ਉਹ ਰੂਲਾਂ ਨੂੰ ਫੋਲੋ ਕਰਾਂ ਠੀਕ ਹੈ ਜੀ 60 ਕਿਲੋ ਹੁਣ ਅੱਜ ਹੀ ਮੈਂ ਜਾਊਂਗਾ ਇਹੋ ਜਿਹੀ ਗੱਲਾਂ ਮੈਨੂੰ ਬਹੁਤ ਮੇਰੇ ਦਿਮਾਗ ਚ ਕਲਿੱਕ ਕਰ ਜਾਂਦੀਆਂ ਨੇ ਕਿ ਐ ਕਿਉਂ ਹੋ ਗਿਆ ਵੀ ਕੀ ਨੇ ਬਣਾਏ ਰੂਲੇ ਹੈ ਕਿਉਂ ਨਹੀਂ ਚੇਂਜ ਹੋ ਸਕਦੇ ਇਹਨਾਂ ਨੂੰ ਇਹਨਾਂ ਦੀ ਟ੍ਰੇਨਿੰਗ ਚੋ ਕੁੜੀਆਂ ਕ੍ਰਿਕਟ ਖੇਡਦੀਆਂ ਕੁੜੀਆਂ ਦੇ ਛੱਕੇ ਵੀ ਹੈਗੇ ਨੇ ਪਰ ਗਰਾਊਂਡ ਥੋੜਾ ਛੋਟਾ ਹੁੰਦਾ ਪਰਮਾਤਮਾ ਚਲੋ ਜੈਂਡਰ ਕੋਲੀਸ਼ਨ ਤਾਂ ਹੈਗੀ ਆ ਮੁੰਡੇ ਕੁੜੀਆਂ ਨੌਕਰੀ ਚ ਨਹੀਂ ਕੋਈ ਉਹ ਕਰਨਾ ਚਾਹੀਦਾ ਨੰਬਰਾਂ ਚ ਨਹੀਂ ਕੋਈ ਉਹ ਕਰਨਾ ਚਾਹੀਦਾ ਹਮੇਸ਼ਾ ਫਸਟ ਹੀ ਆਉਂਦੀਆਂ ਨੇ ਪਰ ਜੇ ਫਿਜ਼ੀਕਲ ਟੈਸਟ ਦੇ ਵਿੱਚ ਤੁਸੀਂ ਮੁੰਡਿਆਂ ਦੇ ਬਰਾਬਰ ਕਿਵੇਂ ਕਰ ਦੋਗੇ ਤੁਸੀਂ ਥੋੜਾ ਉਹਨਾਂ ਲਈ ਰੂਲ ਅਲੱਗ ਬਣਾਓ ਅੱਜ ਹੀ ਫਾਈਲ ਮੰਗਾਉਂਗਾ ਔਰ ਭਾਣੇ ਹਫ਼ਤੇ ਦੇ ਵਿੱਚ ਵਿੱਚ ਤੁਹਾਡਾ ਉਹੀ ਦਿੱਤਾ ਹੋਇਆ ਪੇਪਰ ਕੰਮ ਆਊ ਇਹ ਕਿੱਥੇ ਰੂਲ ਬਣਾਤੇ ਪਤਾ ਨਹੀਂ ਕਿੱਥੇ ਅੱਛਾ ਜੀ ਮੈਂ ਬਿਜਲੀ ਵਾਲੇ ਬੁਲਾ ਲੇ ਬਿਜਲੀ ਬੋਰਡ ਵਾਲੇ ਮੈਂ ਕਿਹਾ ਵੀ ਤੁਹਾਨੂੰ ਕਿਹਨੇ ਕਹਤਾ ਵੀ 8 ਘੰਟਿਆਂ ਚ ਝੋਨਾ ਜਿਹੜਾ ਉਹਨੂੰ ਪਾਣੀ ਮਿਲ ਜਾਂਦਾ ਸਾਰਾ ਤੁਸੀਂ 8 ਘੰਟੇ ਦੇਣਾ 8 ਘੰਟੇ ਕਹਿੰਦੇ ਹਾਂ ਜੀ ਕਿਹਨੇ ਕਹਤਾ ਵੀ 8 ਘੰਟਿਆਂ ਚ ਸਾਰਾ ਝੋਨਾ ਜਿਹੜਾ ਉਹ ਚ ਪਾਣੀ ਔਰ 8 ਘੰਟਿਆਂ ਚ ਵੀ 2-2 ਘੰਟੇ ਬਾਅਦ ਅੱਧੇ-ਅੱਧੇ ਘੰਟੇ ਦੇ ਕੱਟ ਲਓ ਉਹਨੂੰ ਖਾਲ ਮਰ ਜਾਂਦਾ ਮੈਂ ਕਿ ਮੈਨੂੰ ਕੁਛ ਖਾਲ ਮਰਨਾ ਪਤਾ ਹੈ ਤੁਹਾਨੂੰ ਕਹਿੰਦੇ ਨਹੀਂ ਜੀ میںنا تے سیکٹری ل نکا یہ ہوتا ہے کہ نکا ککے بہ کے میٹنگ کینٹے پیارا یا نہیں نہیں نکا لوگ رکھا گے اگے کمال ہے یار ਮੈਂ ਕਹਿ ਕੰਮ ਕਰੋ ਤੁਸੀਂ 4 ਦਿਨਾਂ ਚ 8-8 ਘੰਟੇ ਦੇਵੋਗੇ ਬਿਜਲੀ ਉਹ ਵੀ ਕੱਟ-ਕੱਟ ਕੇ ਜ਼ਿਮੀਂਦਾਰ ਜਿਹੜਾ 4 ਦੇਨਾਂ 8-8 ਘੰਟੇ ਉਹਨੇ ਖੜਨ ਨਹੀਂ ਦੇਣਾ ਟਿਊਬਵੈਲ ਤੁਸੀਂ ਕੰਮ ਕਰੋ 4 ਦਿਨਾਂ ਚ ਦਿੰਨੇ ਹੋ 23 ਘੰਟੇ ਤੁਸੀਂ 3 ਦਿਨ 11-11 ਘੰਟੇ ਦਿਓ ਕੋਈ ਜ਼ਿਮੀਂਦਾਰ ਪਾਗਲ ਨਹੀਂ ਹੈਗਾ ਵੀ ਪੱਟਾ ਤੋੜ ਕੇ ਦੂਜੇ ਦੇ ਖੇਤ ਚ ਪਾਣੀ ਪਾ ਦਊਗਾ ਵੀ ਚਲ ਬਿਜਲੀ ਹੈਗੀ ਐ ਉਹ 9 ਜਾਂ 10 ਘੰਟੇ ਬਾਅਦ ਮੋਟਰ ਬੰਦ ਕਰ ਦੂਗਾ। ਉਹ ਤੋਂ ਬਾਅਦ 3-4 ਦਿਨ ਉਹਨੂੰ ਪਾਣੀ ਲਾਉਣ ਦੀ ਲੋੜ ਨਹੀਂ। ਮੈਂ ਕਿਹਾ ਹਫਤੇ 'ਚ ਕਿੰਨੀ ਦਿਨ ਨੇਓ? ਕਹਿੰਦੇ 8 ਨੂੰ ਲਾ ਲਓ ਜੀ 56 8 ਤੋਂ 7 56 ਮੈਂ ਕਿਹਾ ਮੈਂ ਕਿੰਨੀ ਕਹਿਣਾ? ਕਿਹਾ 3 ਦਿਨਾਂ 'ਚ 33 ਮੈਂ ਕਿਹਾ ਇੱਕ ਪਾਸੇ ਤੁਹਾਡਾ ਹਫਤਾ 33 ਨਾਲ ਸਰਦਾ ਹੈ ਇੱਕ ਪਾਸੇ 56 ਘੰਟੇ ਆ ਨਾਲੇ ਤਾਂ 21 ਘੰਟੇ ਬਚਦੇ ਆ ਨਾਲੇ ਉਹ ਖੁਸ਼ ਕਿ ਕਮਾਲ ਹੈ ਯਾਰ ਆ ਮੋਟਰ ਬੰਦ ਕਰਕੇ ਆਈਦੀ ਐ ਇੰਨੀ ਬਿਜਲੀ ਆਉਂਦੀ ਆ 8 ਘੰਟਿਆਂ ਨਾਲ ਪਤਾ ਨਹੀਂ ਕਿਉਂ ਉਹਨਾਂ ਨੇ ਬੈਰ ਪਾ ਰੱਖਿਆ ਜਾ ਸਹੀ ਗੱਲ ਹੈ ਨਾ ਹਾਂ ਚਾਰ ਚਾਰ ਦਿਨਾਂ ਦੇਣਗੇ 32 ਘੰਟੇ ਮੈਂ ਮੰਗਦਾ 30 ਘੰਟੇ ਇਦਰੋਂ ਘੰਟੇ ਦਾ ਹੀ ਫਰਕ ਪਿਆ ਪਰ ਜਿਹੜੇ 3 ਦਿਨ ਉਹਨੇ ਨਹੀਂ ਚਲਾਉਣੀ ਉਹ ਕਿੱਥੇ ਗਏ ਫਿਰ ਐਸ ਲੈਵਲ ਤੇ ਸੋਚਦੇ ਬਿਜਲੀ ਵੀ ਬਚਾਉਣੀ ਆ ਥੱਲੋ ਪਾਣੀ ਵੀ ਬਚਾਉਣਾ ਪਰ ਥੋਨੂੰ ਬਿਜਲੀ ਦੀ ਘਾਟ ਵੀ ਨਹੀਂ ਆਉਣ ਦੇਣੀ ਤੁਹਾਡੀ ਫਸਲ ਵੀ ਚੱਕਣੀ ਆ ਦੇਸ਼ ਪੰਜਾਬ ਦਾ ਵੀ ਨਾਮ ਰੌਸ਼ਨ ਕਰਨਾ ਕਹਿੰਦੇ 26 ਜਨਵਰੀ ਦੀ ਚਾਕੀ ਨਹੀਂ ਹੋਊ ਪੰਜਾਬ ਦੀ ਮੈਂ ਕਹਿੰਦਾ ਮਨਾ ਲੋਂਗੇ ਸਾਡੇ ਬਿਨਾ ਫਿਰ 26 ਜਨਵਰੀਆਂ 15 ਗਾਤ ਸਾਡੇ ਬਿਨਾ ਮਨਾ ਲੋਂਗੇ ਸਾਡੇ ਕੋਲ ਤਾਂ 90% ਤਾਂ ਸਾਡੇ ਕੁਰਬਾਨੀਆਂ ਸਾਡੀਆਂ ਆਜ਼ਾਦੀ ਚ ਨੇ ਕਾਰਗਿਲ ਚ ਨੇ ਗਦਰੀ ਬਾਬਿਆਂ ਕੋਲੇ ਕਰਤਾਰ ਸਰਾਬਿਆਂ ਕੋਲੇ ਤੈ ਤੂੰ ਸਾਡੇ ਬਿਨਾ ਮਨਾ ਲੋਂਗੇ ਉਹੀ ਝਾਕੀਆਂ ਪਹਿਲਾਂ ਤਾਂ 26 ਜਨਵਰੀ ਨੂੰ ਦਿਖਾਉਣੀਆਂ ਸੀ ਨਾ ਐਵੇਂ ਡੂਮਨੇ ਚ ਡੜਾ ਮਾਰ ਲਿਆ ਉਹਨਾਂ ਨੇ ਪਹਿਲਾਂ 26 ਜਨਵਰੀ ਨੂੰ ਦਿਖਾਉਣੀਆਂ ਸੀ ਹੁਣ ਮੈਂ 10 ਬਣਾ ਰੱਖੀਆਂ ਨੇ ਪੂਰੇ ਪੰਜਾਬ ਵਿੱਚ ਫਿਰਦੀਆਂ ਨੇ ਸਾਰੇ ਪੰਜਾਬ ਨੂੰ ਦਿਖਾਉਂ ਵਿਪੱਕ ਸਿੰਘ ਮਾਈ ਭਾਗ ਗੋਕਰਤਾਰ ਸਿੰਘ ਸਰਾਬਾ ਲਾਲਾ ਲਾਜਪਤਰਾਏ ਚੰਦਰ ਸ਼ੇਖਰ ਆਯਾਦ ਮਹਾਰਾਜਾ ਰਣਜੀਤ ਸਿੰਘ ਜਲਿਆਂਵਾਲਾ ਬਾਗ ਦਾ ਸਾਰਾ ਦਿਖਾਉਂ ਕਰ ਲਓ ਮੇਰਾ ਕੀ ਕਰੋਗੇ ਇਹ ਅਸਲ ਜਨਾਬੀ ਦੂ ਪਹਿਲਾਂ ਕੋਈ ਬੋਲਦਾ ਹੀ ਨਹੀਂ ਸੀ ਪੰਜਾਬ ਦੇ ਹੱਕਾਂ ਬਾਰੇ ਤਾਂ ਕੋਈ ਬੋਲਿਆ ਹੀ ਨਹੀਂ ਅਹੀਂ ਕਹਿੰਦੇ ਅੱਛਾ ਜੀ ਚੰਗਾ ਜੀ ਮਤਰਈਮਾ ਵਾਲਾ ਸਲੂਕ ਹੈ ਜੀ ਧੰਨਵਾਦ ਚਲੋ ਜੀ ਕਿਉਂ ਮਤਰਈਮਾ ਵਾਲਾ ਸਲੂਕ ਹੈ ਭਾਈ ਦੇਸ਼ ਅਸੀਂ ਲੈ ਕੇ ਦਿੱਤਾ ਕੁਰਬਾਨੀਆਂ ਅਸੀਂ ਦਿੱਤੀਆਂ ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦਿੱਤੀਆਂ ਅਸੀਂ ਦੇਸ਼ ਲੈ ਕੇ ਦਿੱਤਾ ਦੇਸ਼ ਦੇ ਮਾਲਕ ਬਣ ਕੇ ਬੈਠ ਗਏ 26 ਜਨਵਰੀ 'ਚ ਸਾਡੀ ਝਾਕੀ ਨਹੀਂ ਹੋਊਗੀ 15 ਗਾਤ ਭਗਤ ਸਿੰਘ ਨਹੀਂ ਹੋਊਗਾ ਕੌਣ ਨੇ ਏ ਡਿਸਾਈਡ ਕਰਨ ਵਾਲੇ ਕਿ ਭਗਤ ਸਿੰਘ ਰਿਜੈਕਟਡ ਆ ਜਾਂ ਸਿਲੈਕਟਡ ਆ ਇਹ ਕੌਣ ਨੇ ਜਦੋਂ 15 ਅਗਸਤ 1947 ਨੂੰ ਦੇਸ਼ ਆਜ਼ਾਦ ਹੋਇਆ 10 ਲੱਖ ਬੰਦਾ ਮਰ ਗਿਆ ਕੌਣ ਮਰਿਆ ਸਾਡੇ ਨਾਨੇ ਨਾਨੀਆਂ ਸਾਡੇ ਦਾਦੇ ਦਾਦੀਆਂ ਸਾਡੇ ਪਰਦਾਦੇ ਇਹਨਾਂ ਦਾ ਕੋਈ ਮਰਿਆ ਨਹੀਂ ਦੇਸ਼ ਦੇ ਮਾਲਕ ਬਣ ਕੇ ਬਹਿ ਗਏ ਅਸੀਂ ਦੇਸ਼ ਵਾਸਤੇ ਖੜਾਗੇ ਦੇਸ਼ ਸਾਡਾ ਹੈ ਇਹਨਾਂ ਦਾ ਬਸ ਚੱਲੇ ਜਾਣਗਨ ਮਨ ਚੋਂ ਪੰਜਾਬ ਕੱਢ ਦੇਣੇ ਇਹ بھی جنگن منچ بھی ہے اس کو نکال دو والی ہاں والے ہاں کہو نہ نہ کہو چلو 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 جی بل پاس دکا کر دیا کھانے کر چنڈی گڑھ دیکھو ووٹا کنیاں چنڈی گڑھ کسی سیا نے نے کہا ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ ਸਾਧ ਦਾ ਆ ਗਿਆ ਫਿਰ ਇੱਕ ਦਿਨ ਸਾਰਾ ਵੀਡੀਓ ਚ ਹੋ ਗਿਆ ਕੰਮ ਹੱਲੇ ਫਿਰਦੇ ਨੇ ਵਿੱਚ ਹੀ ਗਵਰਨਰ ਗਵਰਨਰ ਦੀ ਪਤਾ ਨਹੀਂ ਕਿਹਦੀ ਕਿਹਦੀ ਬਲੀ ਲੈਣਗੇ ਹੁਣ ਹੱਲੇ ਫਿਰਦੇ ਆ ਵੀ ਆ ਕੀ ਹੋ ਗਿਆ ਉਹਨੇ ਕਰਿਆ ਵੀ ਇਦਾਂ ਇਹਦੇ ਨਾਲ ਤਾਂ ਯਾਰ ਆ ਨਹੀਂ ਨਹੀਂ ਇਹਨਾਂ ਕੋਲੇ ਨਾ ਇਹਨਾਂ ਕੋਲੇ ਜਾਦੇ ਹੋ ਗਿਆ ਆਹ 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 ਚੱਲੂ ਸਪਰੀਮ ਕੋਰਟ ਨੇ ਕੱਲ ਕਿਹਾ ਕੀ ਕਿਹਾ ਸਪਰੀਮ ਕੋਰਟ ਨੇ ਪਾਜੀ ਮੈਂ ਕਹਾਇਆ ਸਪਰੀਮ ਕੋਰਟ ਦਾ ਆਰਡਰ ਆਇਆ ਕਿ ਆ ਜਮੋਕਰਸੀ ਐ ਯਾਰ ਤੁਸੀਂ ਲੋਕਾਂ ਦੀਆਂ ਵੋਟਾਂ ਦਾ ਮਜ਼ਾਕ ਬਣਾ ਰਹੇ ਹੋ ਤੁਸੀਂ ਵੋਟ ਕਿਸੇ ਨੂੰ ਪਾਈ ਆ ਨਿਕਲਦੀ ਕਿਤੋਂ ਆ ਜਾਣਦੀ ਕਿਤੇ ਆ ਰਿਜ਼ਲਟ ਕਿਤੋਂ ਹੋਰ ਆਉਂਦਾ ਕੋਈ ਗੱਲ ਹੈਗਾ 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 ਉਸੇ ਕਰਕੇ ਹੀ ਕਿਤੇ ਨਾ ਕਿਸ ਤਰਾਬ ਹੈਗਾ ਫਿਰ ਜਿਸ ਦਾ ਕੋਈ ਨਹੀਂ ਉਸ ਦਾ ਖੁਦਾ ਹੁੰਦਾ ਹੈ ਕੋਈ ਗੱਲ ਨਹੀਂ ਸਾਹਮਣੇ ਆਊਗਾ ਸਾਰਾ ਕੁਝ ਅਲੀ ਕਿਹੜੇ ਕੋਈ ਲੀਡਰ ਬਣਨਾ ਹੈ ਮੁੱਖ ਮੰਤਰੀ ਮੇਅਰ ਬਣਨਾ ਹੈ ਅਸੀਂ ਅਸੀਂ ਤਾਂ ਤੁਹਾਨੂੰ ਹੀ ਕਹਿੰਦੇ ਸੀ ਭਾਈ ਤੂੰ ਹੀ ਠੀਕ ਹੋ ਜਾ ਤੂੰ ਹੀ ਠੀਕ ਨਹੀਂ ਹੋਏ ਸਾਨੂੰ ਆਉਣਾ ਪੈ ਗਿਆ ਜਦੋਂ ਆਉਣਾ ਪੈ ਗਿਆ ਅਸੀਂ ਬਹਿ ਕੇ ਕੁਰਸੀਆਂ ਤੇ ਕੁਰਸੀਆਂ ਤੇ ਬਹਿ ਕੇ ਹੁਣ ਜਿਹੜਾ ਆਉਂਦਾ ਉਹ ਬਾਜਵਾ ਉਹ ਪੁਰਾਣੇ ਅਮੀਰ ਨੇ ਉਹ بڑے بڑے ਸਕੂਲਾਂ ਚ ਪੜਨ ਵਾਲੇ ਹਨਾ ਆ ਨਯੂ ਸਿੱਧੂ ਉਹ ਵੱਡੇ ਸਕੂਲਾਂ ਚ ਪੜਿਆ ਹੋਇਆ ਹੈ ਤੁਗੀਰ ਬਾਦਲ ਉਹ ਪਹਾੜਾਂ ਚ ਇੱਥੇ ਸਨਾਵਰ ਹੈ ਟੜਕੀ ਉੱਠ ਕੇ ਭਗਵਾਨ ਤਮਨ ਨੂੰ ਗਾਲਾਂ ਸਭ ਤੋਂ ਪਹਿਲਾਂ ਸ਼ੁਰੂ ਕਰਾਂਗੇ ਨੇ ਭਗਵਾਨ ਤਮਨ ਬਹੁ ਮਾੜਾ ਬੰਦਾ ਬਹੁ ਮਾੜਾ ਬੰਦਾ ਬਹੁਤ ਬਹੁ ਇਹਨੇ ਪ੍ਰਵਾ ਕਰਕੇ ਤਾਂ ਪੰਜਾਬ ਨੂੰ ਆ ਅਸਲ ਚ ਕੋਈ ਪੰਗਾ ਨਹੀਂ ਹੈਗਾ ਅਸੀਂ ਪਿੰਡਾਂ ਦੇ ਲਿਬੜੇ ਤੇ ਬਿੜੇ ਜੇ ਜਵਾਕ ਮਾਲਵੇ ਦੇ ਮਿੱਟੀ ਚ ਲਿਬੜੇ ਤੇ ਬਿੜੇ ਜੇ ਜਵਾਕ ਮੈਸਾਂ ਦੀਆਂ ਪੂਛਾਂ ਫੜ ਕੇ ਟੋਬਿਆਂ ਚ ਤਾਰੀਆਂ ਲਾਉਣ ਸਿੱਖੇ ਹੋਏ ਜਵਾਕ ਅੱਧੀ ਕੈਂਚੀ ਫਿਰ ਪੂਰੀ ਕੈਂਚੀ ਫਿਰ ਕਾਠੀ ਸਿੱਖ ਕੇ ਦਸਮੀਆਂ 11ਵੀਆਂ 12ਵੀਆਂ ਕਰਨ ਵਾਲੇ ਜਵਾਕ ਇਹਨਾਂ ਦੀਆਂ ਕੁਰਸੀਆਂ ਤੇ ਬਹਿ ਗਏ ਇਹਨਾਂ ਦੇ ਕੱਪੜੇ ਮੈਲੇ ਹੋਣ ਲੱਗ ਗਏ ਇਹ ਤਾਂ ਕਹਿੰਦੇ ਨੇ ਇਹ ਕਿਹੋ ਜਿਹਾ ਆ ਗਿਆ ਯਾਰ ਸਾਡੇ ਮੂਰੇ ਉਹ ਭਾਈ ਅਸੀਂ ਇਹੋ ਜਿਹੇ ਹੀ ਆ ਯਾਰ ਅਸੀਂ ਕਰੀਏ ਕੀ ਤੁਸੀਂ ਸਾਨੂੰ ਇਹੋ ਜੇ ਰੱਖਿਆ ਹੋਇਆ ਤੁਸੀਂ ਤਾਂ ਖਾਨਦਾਨੀ ਬਣ ਗਏ ਨਾ ਘੋੜਿਆਂ ਵਾਲੇ ਘੋੜਿਆਂ ਦੀਆਂ ਦੌੜਾਂ ਕਰਾਉਣ ਵਾਲੇ ਯਾਰ ਵੀ ਕੋਰੇ ਡਰ ਵੀ ਘੋੜੇ ਹਾਏ ਰੱਬ ਅੰਗਰੇਜ਼ੀਆਂ ਵਾਲੇ ਅਸੀਂ ਤਾਂ ਭਾਈ ਬੋਰੀ ਲੈ ਕੇ ਜਾਂਦੇ ਹੁੰਦੇ ਸੀ ਕ੍ਰਿਪ ਕੋ ਯੂਰੀਆ ਦੀ ਬੋਰੀ ਹੁੰਦੀ ਸੀ ਚਿੱਟੇ ਜੇ ਰੰਗ ਦੀ ਛੇਵੀਂ ਸੱਤਵੀਂ ਜਾਂਦੇ ਹੁੰਦੇ ਸੀ ਇੱਕ ਵਾਰੀ ਸੈਹੀ ਡੋਲ ਜੇ ਸਾਰੀ ਬੋਰੀ ਤੇ ਫੈ ਜਾਂਦੀ ਸੀ ਅੱਧੀ ਛੋਟੀ ਮੇਲ ਤੱਕ ਐਸਾ ਹੋਵਾਂ ਸਾਡਾ ਕਰ ਲੋ ਕੀ ਕਰਨਾ ਇੱਕ ਵਾਰੀ ਬਹਿ ਗਏ ਹਲਦੇ ਹੁਲਦੇ ਨਹੀਂ ਅਸੀਂ ਹੈਗੇ ਹੁਣ ਦੋਨੇ ਹੱਥ ਉੱਪਰ ਚਾਕੇ ਦੋ ਨਰ ਲਾ ਦੋ ਇਨਕਲਾਬ ਇਨਕਲਾਬ ਵਾਹ ਇਨਕਲਾਬ ਬਹੁਤ ਬਹੁਤ ਧੰਨਵਾਦ ਬਹੁਤ ਤੁਸੀਂ ਪਿਆਰ ਦੇ ਰਹੇ ਹੋ ਇਹੀ ਪਿਆਰ ਮੈਨੂੰ ਉਡਾਈ ਫਿਰਦਾ ਹੈ ਇਹੀ ਪਿਆਰ ਮੈਨੂੰ ਥੱਕਣ ਨਹੀਂ ਦਿੰਦਾ ਤੁਹਾਡਾ ਬਹੁਤ ਬਹੁਤ ਸਤਿਕਾਰ ਧੰਨਵਾਦ ਕਿ ਤੁਸੀਂ